ਦੋਸਤੋ, ਕਿਸੇ ਪਿੰਡ ਦੇ ਇੱਕ ਕੋਨੇ ਵਿੱਚ ਧੂੜ ਨਾਲ ਭਰੀ ਟੁੱਟੀ-ਫੁੱਟੀ ਝੋਪੜੀ ਵਿੱਚ ਰਹਿੰਦਾ ਸੀ ਸ਼ਿਆਮੂ, ਇੱਕ ਵੀਹ ਸਾਲ ਦਾ ਸਿੱਧਾ-ਸਾਦਾ ਮੁੰਡਾ। ਨਾ ਕੋਈ ਵੱਡਾ ਸੁਪਨਾ, ਨਾ ਕੋਈ ਵੱਡਾ ਇਰਾਦਾ, ਸਿਰਫ ਇੱਕੋ ਖਾਹਿਸ਼, ਦੋ ਵੇਲੇ ਦੀ ਰੋਟੀ। ਉਹ ਬਚਪਨ ਤੋਂ ਹੀ ਆਪਣੇ ਬਾਪੂ ਦੇ ਨਾਲ ਪਿੰਡ ਦੇ ਇੱਟਾਂ ਦੇ ਭੱਟੇ ਤੇ ਕੰਮ ਕਰਦਾ ਆ ਰਿਹਾ ਸੀ। ਹੁਣ ਬਾਪੂ ਇਸ ਦੁਨੀਆ 'ਚ ਨਹੀਂ ਰਹੇ, ਪਰ ਉਹਨਾਂ ਦੀ ਜ਼ਿੰਮੇਵਾਰੀ ਹੁਣ ਸ਼ਿਆਮੂ ਦੇ ਮੋਢਿਆਂ ਤੇ ਸੀ। ਹਰ ਸਵੇਰੇ ਚਾਰ ਵਜੇ ਉੱਠ ਕੇ ਇੱਕ ਟਿਨ ਦੇ ਮੱਗ ਨਾਲ ਮੂੰਹ ਧੋਂਦਾ, ਸੁੱਕਾ ਪਰਾਠਾ ਮੂੰਹ ਵਿੱਚ ਪਾਉਂਦਾ ਅਤੇ ਨੰਗੇ ਪੈਰ ਹੀ ਭੱਟੇ ਵੱਲ ਰਵਾਨਾ ਹੋ ਜਾਂਦਾ। ਉਸ ਲਈ ਭੱਟਾ ਸਿਰਫ ਰੋਜ਼ਗਾਰ ਨਹੀਂ, ਸਾਰੀ ਜ਼ਿੰਦਗੀ ਦੀ ਡੋਰ ਸੀ। ਇੱਟਾਂ ਬਣਾਉਣਾ ਕੋਈ ਆਸਾਨ ਕੰਮ ਨਹੀਂ ਸੀ। ਮਿੱਟੀ ਲਿਆਉਣੀ, ਉਸ ਨੂੰ ਗੂੰਦਣਾ, ਸਾਂਚੇ ਵਿੱਚ ਢਾਲਣਾ, ਧੂਪ ਵਿੱਚ ਸੁਕਾਉਣਾ ਤੇ ਫਿਰ ਭੱਟੀ ਵਿੱਚ ਪਕਾਉਣਾ। ਇਹ ਸਾਰਾ ਕੰਮ ਖੂਨ ਪਸੀਨੇ ਦੀ ਕੀਮਤ ਤੇ ਹੁੰਦਾ ਸੀ। ਪਰ ਸ਼ਿਆਮੂ ਨੂੰ ਕਦੇ ਵੀ ਕੋਈ ਸ਼ਿਕਾਇਤ ਨਹੀਂ ਸੀ। ਉਹ ਚੁੱਪਚਾਪ ਆਪਣਾ ਕੰਮ ਕਰਦਾ ਰਹਿੰਦਾ। ਭੱਟੇ ਤੇ ਹੋਰ ਵੀ ਕਈ ਮਜ਼ਦੂਰ ਸਨ, ਬਹੁਤੇ ਉਸ ਤੋਂ ਉਮਰ ਵਿੱਚ ਵੱਡੇ, ਪਰ ਕੋਈ ਵੀ ਉਸ ਵਾਂਗ ਇਮਾਨਦਾਰ ਨਹੀਂ ਸੀ। ਜਦ ਹੋਰ ਮਜ਼ਦੂਰ ਕੰਮ ਵਿਚਕਾਰ ਆਰਾਮ ਕਰਦੇ, ਬੀੜੀ ਪੀਂਦੇ ਜਾਂ ਛੁੱਟੀ ਮਾਰ ਜਾਂਦੇ, ਉਦੋਂ ਵੀ ਸ਼ਿਆਮੂ ਮਿੱਟੀ ਢੋ ਰਿਹਾ ਹੁੰਦਾ। ਉਸ ਦਿਨ ਅਸਮਾਨ ਸਵੇਰ ਤੋਂ ਹੀ ਨਾਰਾਜ਼ ਲੱਗ ਰਿਹਾ ਸੀ। ਬਾਦਲ ਘੁੰਮ ਰਹੇ ਸਨ ਤੇ ਹਵਾ ਵਿੱਚ ਨਮੀ ਸੀ। ਭੱਟੇ ਦੇ ਸਾਰੇ ਮਜ਼ਦੂਰ ਸਮਝ ਗਏ ਸਨ ਕਿ ਅੱਜ ਮੀਂਹ ਪੈਣਾ ਹੀ ਪੈਣਾ ਹੈ, ਇਸ ਕਰਕੇ ਦੁਪਹਿਰ ਤੱਕ ਹੌਲੀ-ਹੌਲੀ ਖਿਸਕਣ ਲੱਗੇ। ਕੋਈ ਆਖਦਾ ਬੀਵੀ ਬੁਲਾ ਰਹੀ ਹੈ, ਕੋਈ ਆਖਦਾ ਬੱਚਾ ਬਿਮਾਰ ਹੈ। ਪਰ ਸ਼ਿਆਮੂ ਉੱਥੇ ਹੀ ਬੈਠਾ ਸੋਚਦਾ ਰਿਹਾ, ਕਿਉਂਕਿ ਸੈਂਕੜੇ ਇੱਟਾਂ ਖੁੱਲ੍ਹੀਆਂ ਪਈਆਂ ਸਨ। ਜੇ ਮੀਂਹ ਪੈ ਗਿਆ ਤਾਂ ਸਾਰੀ ਮਿਹਨਤ ਮਿੱਟੀ ਹੋ ਜਾਵੇਗੀ। ਉਹ ਜਾਣਦਾ ਸੀ ਇਹ ਇੱਟਾਂ ਕਿੰਨੀ ਮੁਸ਼ਕਿਲ ਨਾਲ ਬਣੀਆਂ ਨੇ। ਸ਼ਾਮ ਨੂੰ ਜਦ ਮੀਂਹ ਆਇਆ ਤਾਂ ਬਿਲਕੁਲ ਉਹੀ ਹੋਇਆ ਜਿਸ ਦਾ ਡਰ ਸੀ। ਮੂਸਲਧਾਰ ਮੀਂਹ, ਆਂਧੀ, ਬਿਜਲੀ ਦੀ ਕੜਕ, ਸਾਰਾ ਭੱਟਾ ਸੁੰਨਾ ਹੋ ਗਿਆ, ਪਰ ਸ਼ਿਆਮੂ ਉੱਥੇ ਸੀ। ਉਹ ਗੀਲੇ ਕੱਪੜਿਆਂ 'ਚ ਹੀ ਦੌੜ ਪਿਆ ਤੇ ਇੱਕ-ਇੱਕ ਇੱਟ ਚੁੱਕ ਕੇ ਨੇੜਲੀ ਝੋਪੜੀ ਹੇਠਾਂ ਰੱਖਣ ਲੱਗਾ। ਹੱਥ ਫਿਸਲਦੇ, ਕੱਪੜੇ ਕੀਚੀ ਨਾਲ ਭਿੱਜੇ ਹੋਏ, ਪਰ ਉਹ ਰੁਕਿਆ ਨਹੀਂ। ਰਾਤ ਭਰ ਇੱਟਾਂ ਢੋਈਆਂ ਤੇ ਹੌਸਲੇ ਨਾਲ ਲਗਭਗ ਚਾਰ ਹਜ਼ਾਰ ਇੱਟਾਂ ਬਚਾ ਲਿਆ। ਅਸਮਾਨ ਵੱਲ ਤੱਕਿਆ, ਮਿੱਟੀ ਵਿੱਚ ਬੈਠ ਕੇ ਮੁਸਕਰਾਇਆ, ਹੇ ਰੱਬਾ, ਅੱਜ ਤਾਂ ਤੂੰ ਦੇਖਿਆ ਕਿ ਮੈਂ ਕਿਵੇਂ ਨਹੀਂ ਰੁਕਦਾ। ਸਵੇਰ ਦੀ ਪਹਿਲੀ ਰੋਸ਼ਨੀ ਨਾਲ ਸੇਠ ਸੁਰੇਸ਼ ਜੀਪ 'ਚ ਆਏ। ਮੀਂਹ ਦੇ ਬਾਅਦ ਉਹ ਚਿੰਤਿਤ ਸਨ ਕਿ ਕਿਤੇ ਇੱਟਾਂ ਖਰਾਬ ਨਾ ਹੋ ਗਈ ਹੋਣ, ਪਰ ਜੋ ਦੇਖਿਆ ਉਹ ਹੈਰਾਨ ਕਰ ਗਿਆ। ਸਾਰੀਆਂ ਇੱਟਾਂ ਝੋਪੜੀ ਹੇਠਾਂ ਸਾਫ਼ ਸੁਥਰੀ ਢੰਗ ਨਾਲ ਰੱਖੀਆਂ ਹੋਈਆਂ, ਇੱਕ ਵੀ ਨੁਕਸਾਨ ਨਹੀਂ। ਮੀਂਹ ਵਿੱਚ ਵੀ ਕਿਸੇ ਨੇ ਐਸਾ ਕੰਮ ਕੀਤਾ ਸੀ ਜੋ ਕਾਬਿਲੇ ਤਾਰੀਫ ਸੀ। ਉਹਨਾਂ ਨੂੰ ਉੱਥੇ ਥੱਕਾ ਹੋਇਆ ਸ਼ਿਆਮੂ ਬੈਠਾ ਮਿਲਿਆ। ਸੇਠ ਜੀ ਪੁੱਛਦੇ ਨੇ, ਕੌਣ ਸੀ ਰਾਤ ਭਰ ਇੱਥੇ? ਸ਼ਿਆਮੂ ਹੌਲੀ ਜਿਹਾ ਬੋਲਿਆ, ਮੈਂ ਸੀ, ਸੇਠ ਜੀ। ਉਹਨਾਂ ਨੂੰ ਯਕੀਨ ਨਹੀਂ ਹੋਇਆ। ਪੁੱਛਿਆ, ਬਾਕੀ ਕਿੱਥੇ ਗਏ? ਉਹ ਬੋਲਿਆ, ਕੋਈ ਨਹੀਂ ਰਿਹਾ, ਸਾਰੇ ਚਲੇ ਗਏ।
ਮੈਂ ਸੋਚਿਆ ਜੇ ਇਹ ਇੱਟਾਂ ਭਿੱਜ ਗਈਆਂ ਤਾਂ ਨੁਕਸਾਨ ਹੋ ਜੂ।" ਸੇਠ ਜੀ ਦਾ ਦਿਲ ਭਰ ਆਇਆ, ਆਖਣ ਲੱਗੇ, "ਪੁੱਤਰ, ਤੂੰ ਜੋ ਕੀਤਾ ਉਹ ਕੋਈ ਨਹੀਂ ਕਰਦਾ। ਤੂੰ ਮੇਰੇ ਲੱਖਾਂ ਬਚਾ ਲਏ। ਤੂੰ ਸੱਚਾ ਤੇ ਵਫਾਦਾਰ ਆਂ।" ਫਿਰ ਉਹਨਾਂ ਆਪਣੀ ਜੇਬ ਤੋਂ ਕੁਝ ਰੁਪਏ ਕੱਢ ਕੇ ਸ਼ਿਆਮੂ ਦੇ ਹੱਥ 'ਚ ਰੱਖੇ ਤੇ ਪੁੱਛਿਆ, "ਪੁੱਤਰ, ਤੂੰ ਕੀ ਕਰਨਾ ਚਾਹੁੰਦਾ ਹੈ ਆਪਣੀ ਜ਼ਿੰਦਗੀ 'ਚ?" ਸ਼ਿਆਮੂ ਥੋੜਾ ਝਿਜਕਿਆ ਤੇ ਬੋਲਿਆ, "ਸੇਠ ਜੀ, ਮੈਨੂੰ ਤਾਂ ਸਿਰਫ ਦੋ ਵੇਲੇ ਦੀ ਰੋਟੀ ਚਾਹੀਦੀ ਏ। ਪਰ ਜੇ ਤੁਸੀਂ ਪੁੱਛ ਲਿਆ ਤਾਂ ਤਾਂ ਇੱਕ ਗੱਲ ਕਹਾਂ ਸੇਠ ਜੀ, ਮੈਂ ਵੀ ਤੁਹਾਡੇ ਵਰਗਾ ਬਣਨਾ ਚਾਹੁੰਦਾ ਹਾਂ, ਕੁਝ ਸਿੱਖਣਾ ਚਾਹੁੰਦਾ ਹਾਂ।" ਸੇਠ ਜੀ ਮੁਸਕਰਾਏ ਤੇ ਕਹਿਣ ਲੱਗੇ, "ਪੁੱਤਰ, ਜੇ ਤੇਰੇ ਵਰਗਾ ਮਿਹਨਤੀ ਇਨਸਾਨ ਕੁਝ ਠਾਣ ਲਵੇ ਤਾਂ ਉਸ ਨੂੰ ਕੋਈ ਨਹੀਂ ਰੋਕ ਸਕਦਾ। ਅੱਜ ਤੋਂ ਤੂੰ ਮੇਰਾ ਖਾਸ ਆਦਮੀ ਹੈ। ਜੋ ਕੁਝ ਵੀ ਸਿੱਖਣਾ ਹੈ, ਮੈਨੂੰ ਵੇਖ ਕੇ ਸਿੱਖ। ਇਹ ਪੱਟਾ ਹੁਣ ਤੇਰਾ ਵੀ ਹੈ।" ਸ਼ਿਆਮੂ ਦੀਆਂ ਅੱਖਾਂ ਭਰ ਆਈਆਂ, ਕਿਉਂਕਿ ਇਹ ਪਹਿਲੀ ਵਾਰੀ ਸੀ ਕਿਸੇ ਨੇ ਉਸ ਦੀ ਮਿਹਨਤ ਨੂੰ ਇੰਨੀ ਇੱਜ਼ਤ ਦਿੱਤੀ ਸੀ। ਉਸ ਦਿਨ ਤੋਂ ਬਾਅਦ ਸ਼ਿਆਮੂ ਨੇ ਸਿਰਫ ਕੰਮ ਨਹੀਂ ਕੀਤਾ, ਉਸ ਨੇ ਸਿੱਖਣਾ ਸ਼ੁਰੂ ਕਰ ਦਿੱਤਾ। ਉਹ ਹੁਣ ਧਿਆਨ ਦੇਣ ਲੱਗ ਪਿਆ ਕਿ ਕਿਹੜੀ ਮਿੱਟੀ ਨਾਲ ਇੱਟਾਂ ਮਜ਼ਬੂਤ ਬਣਦੀਆਂ ਨੇ, ਭੱਟੀ ਦਾ ਤਾਪਮਾਨ ਕਿੰਨਾ ਹੋਣਾ ਚਾਹੀਦਾ ਹੈ, ਇੱਟ ਦੀ ਸਫਾਈ ਕਿਵੇਂ ਹੋਣੀ ਚਾਹੀਦੀ ਹੈ। ਜਦੋਂ ਵੀ ਵਪਾਰੀ ਭੱਟੇ ਤੇ ਆਉਂਦੇ ਤਾਂ ਸ਼ਿਆਮੂ ਉਹਨਾਂ ਦੇ ਸਵਾਲਾਂ ਦੇ ਸਾਫ਼ ਤੇ ਸਮਝਦਾਰੀ ਵਾਲੇ ਜਵਾਬ ਦੇਣ ਲੱਗ ਪਿਆ। ਪਹਿਲਾਂ ਉਹ ਸਿਰਫ ਇੱਕ ਮਜ਼ਦੂਰ ਸੀ, ਹੁਣ ਉਹ ਕਾਰੀਗਰ ਬਣ ਰਿਹਾ ਸੀ। ਹੌਲੀ-ਹੌਲੀ ਗਿਆਨ ਉਸ ਦਾ ਹਥਿਆਰ ਬਣ ਗਿਆ। ਸਵੇਰੇ ਤੋਂ ਸ਼ਾਮ ਤੱਕ ਉਹ ਨਾ ਸਿਰਫ ਇੱਟਾਂ ਬਣਾਉਂਦਾ ਸੀ, ਸਗੋਂ ਸੇਠ ਦੇ ਹਰ ਕੰਮ ਨੂੰ ਧਿਆਨ ਨਾਲ ਵੇਖਦਾ ਸੀ। ਵਪਾਰੀਆਂ ਨਾਲ ਗੱਲ ਕਰਨੀ, ਮਾਲ ਭੇਜਣਾ, ਗੱਡੀ ਬੁੱਕ ਕਰਵਾਉਣੀ, ਰੇਟ ਤੈਅ ਕਰਨਾ, ਮਿੱਟੀ ਮੰਗਵਾਉਣੀ, ਇਹ ਸਭ ਕੁਝ ਉਹ ਸਿੱਖ ਰਿਹਾ ਸੀ। ਜਿੱਥੇ ਹੋਰ ਮਜ਼ਦੂਰ ਸਿਰਫ ਘੰਟੇ ਗਿਣਦੇ, ਉੱਥੇ ਸ਼ਿਆਮੂ ਕੰਮ ਦੇ ਅਰਥ ਲੱਭ ਰਿਹਾ ਸੀ। ਹੌਲੀ-ਹੌਲੀ ਜਦੋਂ ਵਪਾਰੀ ਆਉਂਦੇ ਤਾਂ ਉਹ ਸੇਠ ਨੂੰ ਛੱਡ ਕੇ ਸਿੱਧਾ ਸ਼ਿਆਮੂ ਨਾਲ ਗੱਲ ਕਰਦੇ, ਕਿਉਂਕਿ ਉਹ ਸਧਾਰਨ, ਸੱਚਾ ਅਤੇ ਸਮਝਦਾਰੀ ਵਾਲਾ ਜਵਾਬ ਦਿੰਦਾ ਸੀ। ਉਹ ਨਾ ਕਿਸੇ ਦੀ ਚਾਪਲੂਸੀ ਕਰਦਾ ਸੀ, ਨਾ ਕੋਈ ਝੂਠ, ਸਿਰਫ ਇਮਾਨਦਾਰੀ ਨਾਲ ਕਹਿੰਦਾ, "ਇਹ ਈਟ ਬਹੁਤ ਪੱਕੀ ਹੈ, ਇਹ ਮਾਲ ਕੱਲ੍ਹ ਤੱਕ ਤਿਆਰ ਹੋ ਜਾਵੇਗਾ," ਅਤੇ ਜੋ ਕਹਿੰਦਾ ਉਹ ਕਰਕੇ ਦਿਖਾਉਂਦਾ। ਕੁਝ ਹੀ ਮਹੀਨਿਆਂ ਵਿੱਚ ਸ਼ਿਆਮੂ ਦਾ ਨਾਂ ਵਪਾਰੀਆਂ ਦੀ ਜ਼ੁਬਾਨ ਤੇ ਆਉਣ ਲੱਗ ਪਿਆ। ਸੇਠ ਸੁਰੇਸ਼ ਨੂੰ ਪਹਿਲਾਂ ਤਾਂ ਖੁਸ਼ੀ ਹੋਈ ਕਿ ਮੁੰਡਾ ਮਿਹਨਤੀ ਹੈ, ਪਰ ਜਦ ਉਸਨੇ ਵੇਖਿਆ ਕਿ ਹੁਣ ਵਪਾਰੀ ਉਸ ਤੋਂ ਵੱਧ ਸ਼ਿਆਮੂ ਦੀ ਤਾਰੀਫ਼ ਕਰਨ ਲੱਗ ਪਏ ਨੇ। ਹੁਣ ਸੇਠ ਦੇ ਦਿਲ ਵਿੱਚ ਇੱਕ ਚੁਭਨ ਜੰਮਣ ਲੱਗੀ ਸੀ, ਕਿਉਂਕਿ ਉਸ ਨੂੰ ਲੱਗਣ ਲੱਗਿਆ ਕਿ ਕਿਤੇ ਇਹ ਮੁੰਡਾ ਇੰਨਾ ਅੱਗੇ ਨਾ ਨਿਕਲ ਜਾਵੇ ਕਿ ਉਸ ਦਾ ਨਾਂ ਹੀ ਮਿਟ ਜਾਵੇ। ਇਹੀ ਡਰ ਸੇਠ ਨੂੰ ਰਾਤਾਂ ਨੂੰ ਸੌਣ ਨਹੀਂ ਦਿੰਦਾ ਸੀ। ਉਹ ਹੁਣ ਸ਼ਿਆਮੂ ਦੀ ਹਰ ਹਰਕਤ ਤੇ ਨਜ਼ਰ ਰੱਖਣ ਲੱਗ ਪਿਆ। ਜੇ ਸ਼ਿਆਮੂ ਕਿਸੇ ਵਪਾਰੀ ਨਾਲ ਹੱਸ ਕੇ ਗੱਲ ਕਰ ਲੈਂਦਾ ਤਾਂ ਸੇਠ ਨੂੰ ਲੱਗਦਾ ਇਹ ਮੈਨੂੰ ਧੋਖਾ ਦੇ ਰਿਹਾ ਹੈ। ਇੱਕ ਦਿਨ ਸੇਠ ਦੇ ਖਾਸ ਆਦਮੀ ਨੇ ਆਖਿਆ, "ਸੇਠ ਜੀ, ਸੁਣਿਆ ਹੈ ਸ਼ਿਆਮੂ ਹੁਣ ਖੁਦ ਹੀ ਸੌਦੇ ਕਰਨ ਲੱਗ ਪਿਆ ਹੈ। ਪਤਾ ਨਹੀਂ ਕਿਸੇ ਹੋਰ ਵਪਾਰੀ ਨਾਲ ਗੱਠਜੋੜ ਕਰ ਲਿਆ ਹੋਵੇ।" ਇਹ ਗੱਲ ਸੇਠ ਦੇ ਦਿਮਾਗ ਵਿੱਚ ਜ਼ਹਿਰ ਵਾਂਗ ਵਸ ਗਈ। ਕੁਝ ਦਿਨਾਂ ਬਾਅਦ ਜਦ ਸ਼ਿਆਮੂ ਹਮੇਸ਼ਾ ਵਾਂਗ ਭੱਟੇ ਤੇ ਪਹੁੰਚਿਆ ਤਾਂ ਸੇਠ ਨੇ ਗੁੱਸੇ ਨਾਲ ਉਸ ਨੂੰ ਬੁਲਾਇਆ ਤੇ ਕਿਹਾ, "ਸ਼ਿਆਮੂ, ਹੁਣ ਤੂੰ ਇੱਥੇ ਨਹੀਂ ਆਏਂਗਾ।
ਤੈਨੂੰ ਕੰਮ ਤੋਂ ਕੱਢਿਆ ਜਾਂਦਾ ਹੈ।" ਸ਼ਿਆਮੂ ਇੱਕ ਪਲ ਲਈ ਸਟਿਆ ਰਹਿ ਗਿਆ। ਉਸ ਨੇ ਪੁੱਛਿਆ, "ਸੇਠ ਜੀ, ਮੈਂ ਕੋਈ ਗਲਤੀ ਕੀਤੀ?" ਸੇਠ ਨੇ ਕਿਹਾ, "ਤੈਨੂੰ ਹੁਣ ਬਹੁਤ ਸਮਝ ਆਉਣ ਲੱਗੀ ਹੈ। ਤੂੰ ਲੋਕਾਂ ਨਾਲ ਆਪਣੇ ਫਾਇਦੇ ਲਈ ਗੱਲਾਂ ਕਰਦਾ ਹੈ, ਮੇਰੇ ਕੰਮ ਵਿੱਚ ਦਖਲ ਦਿੰਦਾ ਹੈ। ਹੁਣ ਸਾਨੂੰ ਨਾ ਸਿਖਾ, ਜਾ ਜਿੱਥੇ ਜਾਣਾ ਏ।" ਸ਼ਿਆਮੂ ਉੱਥੇ ਹੀ ਖੜਾ ਰਹਿ ਗਿਆ, ਅੱਖਾਂ ਝੁਕੀਆਂ, ਦਿਲ ਟੁੱਟਿਆ ਹੋਇਆ। ਜਿਸ ਭੱਟੇ ਨੂੰ ਉਸਨੇ ਮੀਂਹ ਤੋਂ ਬਚਾਇਆ ਸੀ, ਜਿਸ ਥਾਂ ਤੇ ਦਿਨ ਰਾਤ ਮਿਹਨਤ ਕੀਤੀ, ਉੱਥੋਂ ਹੀ ਉਸ ਨੂੰ ਕੱਢ ਦਿੱਤਾ ਗਿਆ। ਹੁਣ ਸ਼ਿਆਮੂ ਫਿਰ ਇੱਕ ਵਾਰ ਇੱਕ ਵਿਰਲਾ ਨੌਜਵਾਨ ਬਣ ਗਿਆ ਸੀ, ਜੋ ਪਿੰਡ ਦੀਆਂ ਗਲੀਆਂ ਵਿੱਚ ਚੁੱਪਚਾਪ ਟਹਿਲਦਾ ਸੀ, ਨਾ ਕੋਈ ਪੁੱਛਣ ਵਾਲਾ, ਨਾ ਕੋਈ ਵੇਖਣ ਵਾਲਾ। ਉਸ ਦਾ ਨਾਂ ਮਿਟਾ ਦਿੱਤਾ ਗਿਆ, ਮਜ਼ਦੂਰੀ ਛਡਵਾਈ ਗਈ। ਇੱਕ ਦਿਨ ਸ਼ਿਆਮੂ ਪਿੰਡ ਦੀ ਕੱਚੀ ਸੜਕ ਤੇ ਪੈਦਲ ਤੁਰ ਰਿਹਾ ਸੀ। ਉਹਦੀ ਜੇਬ ਵਿੱਚ ਇੱਕ ਰੁਪਿਆ ਵੀ ਨਹੀਂ ਸੀ ਤੇ ਦਿਲ ਵਿੱਚ ਕੋਈ ਉਮੀਦ ਵੀ ਨਹੀਂ। ਅਚਾਨਕ ਉਸ ਦੀ ਨਜ਼ਰ ਇੱਕ ਚਿੱਟੀ ਗੱਡੀ ਤੇ ਪਈ ਜੋ ਸੜਕ ਦੇ ਕੰਢੇ ਖੜ੍ਹੀ ਸੀ। ਉਸ ਦਾ ਇੱਕ ਟਾਇਰ ਪੰਕਚਰ ਹੋਇਆ ਸੀ। ਸ਼ਿਆਮੂ ਕੁਝ ਸੋਚੇ ਬਿਨਾਂ ਉਸ ਗੱਡੀ ਕੋਲ ਗਿਆ। ਵੇਖਿਆ ਕਿ ਇੱਕ ਆਦਮੀ ਗੱਡੀ ਤੋਂ ਉਤਰ ਕੇ ਬੜਾ ਪਰੇਸ਼ਾਨ ਖੜਾ ਹੈ। "ਪੈਜੀ, ਕੁਝ ਮਦਦ ਕਰਾਂ?" ਸ਼ਿਆਮੂ ਨੇ ਪੁੱਛਿਆ। ਜਿਵੇਂ ਹੀ ਉਸ ਆਦਮੀ ਨੇ ਉਸ ਨੂੰ ਵੇਖਿਆ, ਅੱਖਾਂ ਚਮਕਣ ਲੱਗ ਪਈਆਂ। "ਅਰੇ, ਤੂੰ ਉਹੀ ਨਾ ਸ਼ਿਆਮੂ? ਯਾਦ ਹੈ ਜਦੋਂ ਮੈਂ ਭੱਟੇ ਤੇ ਆਇਆ ਸੀ, ਤੂੰ ਮੈਨੂੰ ਇੱਟਾਂ ਦਾ ਮਾਲ ਵਿਖਾਇਆ ਸੀ, ਬਹੁਤ ਸੋਹਣੀ ਤਰੀਕੇ ਨਾਲ ਸਮਝਾਇਆ ਸੀ।" ਸ਼ਿਆਮੂ ਹੌਲੀ ਜਿਹਾ ਮੁਸਕਰਾਇਆ, "ਹਾਂ ਸਾਬ, ਹੁਣ ਤਾਂ ਮੈਨੂੰ ਉੱਥੋਂ ਕੱਢ ਦਿੱਤਾ ਗਿਆ।" ਆਦਮੀ ਨੂੰ ਯਕੀਨ ਨਹੀਂ ਹੋਇਆ, "ਤੈਨੂੰ ਵਰਗੇ ਮਿਹਨਤੀ ਬੰਦੇ ਨੂੰ ਕੱਢ ਦਿੱਤਾ ਗਿਆ?" ਫਿਰ ਕਿਹਾ, "ਚੱਲ ਪਹਿਲਾਂ ਇਹ ਟਾਇਰ ਠੀਕ ਕਰਵਾਈਏ।" ਸ਼ਿਆਮੂ ਉਸ ਨੂੰ ਨੇੜੇ ਦੀ ਦੁਕਾਨ ਤੇ ਲੈ ਗਿਆ, ਗੱਡੀ ਠੀਕ ਕਰਵਾਈ। ਫਿਰ ਆਦਮੀ ਨੇ ਪੁੱਛਿਆ, "ਹੁਣ ਕੀ ਕਰ ਰਿਹਾ ਏ?" ਸ਼ਿਆਮੂ ਨੇ ਉੱਤਰ ਦਿੱਤਾ, "ਕੁਝ ਨਹੀਂ, ਕੰਮ ਦੀ ਖੋਜ ਵਿੱਚ ਹਾਂ।" ਉਹ ਆਦਮੀ ਗੱਡੀ ਦੀ ਡਿੱਕੀ ਬੰਦ ਕਰਦਾ ਕਹਿੰਦਾ, "ਸ਼ਿਆਮੂ, ਤੂੰ ਮੇਰੇ ਨਾਲ ਚੱਲ। ਮੈਂ ਨਵਾਂ ਭੱਟਾ ਸ਼ੁਰੂ ਕਰ ਰਿਹਾ ਹਾਂ। ਮੈਨੂੰ ਇੱਕ ਇਮਾਨਦਾਰ ਤੇ ਸਮਝਦਾਰ ਬੰਦੇ ਦੀ ਲੋੜ ਹੈ। ਮੈਂ ਚਾਹੁੰਦਾ ਹਾਂ ਤੂੰ ਮੈਨੇਜਰ ਬਣੇ। ਕੰਮ ਤੈਨੂੰ ਆਉਂਦਾ ਹੈ, ਲੋਕ ਵੀ ਤੈਨੂੰ ਜਾਣਦੇ ਹਨ।" ਸ਼ਿਆਮੂ ਦੀਆਂ ਅੱਖਾਂ ਭਰ ਆਈਆਂ। ਜਿਸ ਨੂੰ ਇੱਕ ਭੱਟੇ ਤੋਂ ਕੱਢ ਦਿੱਤਾ ਗਿਆ ਸੀ, ਹੁਣ ਉਹ ਦੂਜੇ ਭੱਟੇ ਦਾ ਮੈਨੇਜਰ ਬਣ ਰਿਹਾ ਸੀ। ਪਰ ਸ਼ਿਆਮੂ ਨੇ ਨਾ ਘਮੰਡ ਕੀਤਾ, ਨਾ ਆਰਾਮ। ਉਹ ਹਰ ਸਵੇਰੇ ਸਭ ਤੋਂ ਪਹਿਲਾਂ ਭੱਟੇ ਤੇ ਪਹੁੰਚਦਾ ਤੇ ਰਾਤ ਦੇਰੇ ਤੱਕ ਉੱਥੇ ਰਹਿੰਦਾ। ਮਿੱਟੀ ਦੀ ਕਿਸਮ, ਪਾਣੀ ਦੀ ਮਾਤਰਾ, ਤਾਪਮਾਨ, ਕਿੰਨੀਆਂ ਇੱਟਾਂ ਇਕੱਠੀਆਂ ਪੱਕਣ, ਹਰ ਚੀਜ਼ ਤੇ ਧਿਆਨ ਦਿੰਦਾ। ਮਜ਼ਦੂਰ ਉਸ ਨੂੰ ਮਾਲਕ ਨਹੀਂ, ਸਾਥੀ ਮੰਨਦੇ ਸਨ, ਕਿਉਂਕਿ ਉਹ ਉਹਨਾਂ ਦੇ ਨਾਲ ਖੜਾ ਰਹਿੰਦਾ, ਬਰਾਬਰੀ ਨਾਲ ਗੱਲ ਕਰਦਾ। ਉਸ ਦੇ ਕੰਮ ਨੂੰ ਦੇਖ ਕੇ ਪੁਰਾਣੇ ਵਪਾਰੀ ਵੀ ਵਾਪਸ ਆਉਣ ਲੱਗ ਪਏ ਤੇ ਕਹਿੰਦੇ, "ਸਾਨੂੰ ਉਹੀ ਈਟ ਚਾਹੀਦੀ ਜੋ ਸ਼ਿਆਮੂ ਬਣਵਾਉਂਦਾ ਹੈ।" ਹੌਲੀ-ਹੌਲੀ ਭੱਟਾ ਚੱਲ ਪਿਆ। ਮਹੀਨੇ ਦੇ ਅੰਦਰ ਸਾਰੇ ਖਰਚੇ ਨਿਕਲਣ ਲੱਗ ਪਏ ਤੇ ਲਾਭ ਵੀ ਹੋਣ ਲੱਗਿਆ। ਜਿਸ ਆਦਮੀ ਨੇ ਸ਼ਿਆਮੂ ਨੂੰ ਮੌਕਾ ਦਿੱਤਾ ਸੀ, ਉਹ ਖੁਸ਼ੀ ਨਾਲ ਭਰ ਗਿਆ। ਇੱਕ ਦਿਨ ਉਸ ਆਦਮੀ ਨੇ ਸ਼ਿਆਮੂ ਨੂੰ ਆਪਣੇ ਘਰ ਬੁਲਾਇਆ ਅਤੇ ਕਿਹਾ, "ਤੂੰ ਸਿਰਫ ਮੈਨੇਜਰ ਨਹੀਂ, ਹੁਣ ਇਸ ਭੱਟੇ ਦਾ ਤੀਹ ਟਕਾ ਮਾਲਕ ਵੀ ਹੈ।" ਸ਼ਿਆਮੂ ਦੀਆਂ ਅੱਖਾਂ ਭਰ ਆਈਆਂ, ਪਰ ਉਸਨੇ ਕੁਝ ਨਹੀਂ ਕਿਹਾ, ਸਿਰਫ ਹੱਥ ਜੋੜ ਕੇ ਬੋਲਿਆ, "ਧੰਨਵਾਦ ਸਾਹਿਬ।" ਕਈ ਮਹੀਨੇ ਲੰਘ ਗਏ।
ਇੱਕ ਦਿਨ ਸ਼ਿਆਮੂ ਆਪਣੇ ਪੱਟੇ ਤੇ ਕੁਰਸੀ ਤੇ ਬੈਠਾ ਸੀ, ਕੁਰਤਾ ਪਜਾਮਾ ਪਾਇਆ ਹੋਇਆ, ਸਾਫ਼ ਸੁਥਰਾ, ਮੱਥੇ ਤੇ ਟੀਕਾ ਤੇ ਅੱਖਾਂ 'ਚ ਆਤਮ ਵਿਸ਼ਵਾਸ। ਉਦੋਂ ਹੀ ਇੱਕ ਪੁਰਾਣਾ ਚਿਹਰਾ ਪੱਟੇ ਤੇ ਆਇਆ, ਉਹੀ ਸੇਠ ਸੁਰੇਸ਼ ਜਿਸਨੇ ਕਦੇ ਸ਼ਿਆਮੂ ਨੂੰ ਨੌਕਰੀ ਤੋਂ ਕੱਢ ਦਿੱਤਾ ਸੀ। ਉਹ ਕਿਸੇ ਵਪਾਰੀ ਦੇ ਨਾਲ ਮਾਲ ਵੇਖਣ ਆਇਆ ਸੀ। ਜਦ ਉਸਨੇ ਸ਼ਿਆਮੂ ਨੂੰ ਕੁਰਸੀ ਤੇ ਬੈਠਾ ਵੇਖਿਆ ਤਾਂ ਹੱਕਾ ਬੱਕਾ ਰਹਿ ਗਿਆ। ਕਹਿਣ ਲੱਗਾ, "ਸ਼ਿਆਮੂ, ਤੂੰ?" ਉਸਦੀ ਆਵਾਜ਼ ਕੰਬ ਰਹੀ ਸੀ। ਸ਼ਿਆਮੂ ਹੌਲੀ ਜਿਹਾ ਮੁਸਕਰਾਇਆ, "ਹਾਂ ਸੇਠ ਜੀ, ਮੈਂ ਹੀ ਹਾਂ। ਤੁਹਾਡਾ ਪੱਟਾ ਛੱਡਿਆ ਸੀ, ਪਰ ਮਿਹਨਤ ਨਹੀਂ ਛੱਡੀ ਸੀ।" ਸੇਠ ਦੀਆਂ ਅੱਖਾਂ ਝੁਕ ਗਈਆਂ। ਉਸ ਕੋਲ ਕਹਿਣ ਨੂੰ ਕੁਝ ਨਹੀਂ ਸੀ। "ਮਾਫ਼ ਕਰ ਦੇ ਪੁੱਤਰ, ਮੈਂ ਤੈਨੂੰ ਗਲਤ ਸਮਝਿਆ ਸੀ।" ਸ਼ਿਆਮੂ ਨੇ ਵੀ ਨਮ ਅੱਖਾਂ ਨਾਲ ਸਿਰ ਝੁਕਾ ਕੇ ਕਿਹਾ, "ਸੇਠ ਜੀ, ਜੋ ਵੀ ਹੁੰਦਾ ਹੈ, ਚੰਗੇ ਲਈ ਹੀ ਹੁੰਦਾ ਹੈ। ਜੇ ਤੁਸੀਂ ਮੈਨੂੰ ਨਾ ਕੱਢਦੇ, ਤਾਂ ਸ਼ਾਇਦ ਮੈਂ ਕਦੇ ਇੱਥੇ ਤੱਕ ਨਹੀਂ ਪਹੁੰਚਦਾ।" ਦੋਹਾਂ ਦੀਆਂ ਅੱਖਾਂ ਭਰ ਆਈਆਂ। ਹੁਣ ਸ਼ਿਆਮੂ ਪਿੰਡ ਵਿੱਚ ਪ੍ਰੇਰਨਾ ਦਾ ਪੂਰਾ ਨਾਮ ਬਣ ਚੁੱਕਾ ਸੀ। ਜਿਸ ਨੂੰ ਲੋਕ ਅਨਪੜ੍ਹ ਅਤੇ ਗਰੀਬ ਸਮਝਦੇ ਸਨ, ਉਹ ਹੁਣ ਇਮਾਨਦਾਰੀ ਅਤੇ ਮਿਹਨਤ ਦੀ ਮਿਸਾਲ ਬਣ ਗਿਆ ਸੀ। ਜੋ ਮੁੰਡਾ ਕਦੇ ਦੋ ਵੇਲੇ ਦੀ ਰੋਟੀ ਲਈ ਤਰਸਦਾ ਸੀ, ਅੱਜ ਸੈਂਕੜੇ ਲੋਕਾਂ ਨੂੰ ਰੋਜ਼ਗਾਰ ਦੇ ਰਿਹਾ ਸੀ। ਦੋਸਤੋ, ਸਮਾਂ ਸਭ ਦਾ ਆਉਂਦਾ ਹੈ, ਬਸ ਉਸ ਸਮੇਂ ਤੱਕ ਹਾਰ ਨਹੀਂ ਮੰਨਣੀ ਚਾਹੀਦੀ। ਕਦੇ ਵੀ ਖੁਦ ਨੂੰ ਛੋਟਾ ਨਾ ਸਮਝੋ, ਭਾਵੇਂ ਹਾਲਾਤ ਮੁਸ਼ਕਲ ਹੋਣ, ਸੁਪਨੇ ਨਾ ਹੋਣ ਜਾਂ ਰਾਹ ਧੁੰਦਲੇ ਹੋਣ। ਜੇ ਤੁਹਾਡੇ ਅੰਦਰ ਇਮਾਨਦਾਰੀ, ਮਿਹਨਤ ਅਤੇ ਲਗਨ ਹੈ, ਤਾਂ ਵਕਤ ਜ਼ਰੂਰ ਬਦਲੇਗਾ। ਸ਼ਿਆਮੂ ਵਰਗੇ ਲੋਕ ਸਾਨੂੰ ਦੱਸਦੇ ਹਨ ਕਿ ਅਸਲ ਪਹਿਚਾਣ ਕੱਪੜਿਆਂ ਜਾਂ ਡਿਗਰੀ ਨਾਲ ਨਹੀਂ, ਸਗੋਂ ਕਰਮ ਅਤੇ ਨੀਅਤ ਨਾਲ ਬਣਦੀ ਹੈ। ਜੀਵਨ ਵਿੱਚ ਜਦੋਂ ਹਰ ਦਰਵਾਜ਼ਾ ਬੰਦ ਲੱਗੇ, ਤਦ ਵੀ ਆਪਣੇ ਕਰਮ ਦਾ ਦਰਵਾਜ਼ਾ ਖੁੱਲ੍ਹਾ ਰੱਖੋ, ਕਿਉਂਕਿ ਸਮਾਂ ਹਰ ਕਿਸੇ ਦਾ ਆਉਂਦਾ ਹੈ। ਦੋਸਤੋ, ਜੇ ਤੁਹਾਨੂੰ ਇਹ ਕਹਾਣੀ ਦਿਲ ਨੂੰ ਛੂਹ ਗਈ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰੋ ਅਤੇ ਅਜਿਹੀਆਂ ਹੀ ਸੱਚੀਆਂ ਪ੍ਰੇਰਨਾਦਾਇਕ ਕਹਾਣੀਆਂ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਕਮੈਂਟ ਵਿੱਚ ਜ਼ਰੂਰ ਦੱਸੋ ਕਿ ਕੀ ਤੁਸੀਂ ਵੀ ਕਦੇ ਅਜਿਹੇ ਮੋੜ ਰਾਹੀਂ ਗੁਜ਼ਰੇ ਹੋ ਜਿੱਥੇ ਸਿਰਫ ਤੁਹਾਡੀ ਮਿਹਨਤ ਨੇ ਤੁਹਾਨੂੰ ਬਚਾਇਆ ਹੋਵੇ।